ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਕਿਨਹੀ ਵਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜ੍ਹਿਆ ਨਿਰਮੋਲਕ, ਛੂਟ ਗਈ ਸੰਸਾਰੀ। ਰਹਾਉ। ਸਾਚੇ ਲਾਏ ਤੋ ਸਚ ਲਾਗੇ, ਸਾਚੇ ਕੇ ਵਿਵਹਾਰੀ। ਸਾਚੀ ਵਸਤ ਕੇ ਭਾਰ ਚਲਾਏ, ਪਹੁੰਚੇ ਜਾਏ ਭੰਡਾਰੀ। ਆਪੇ ਰਤਨ ਜਵਾਹਰ ਮਾਨਕ, ਆਪੇ ਹੈ ਪਸਾਰੀ। ਆਪੇ ਦੈ ਦਿਸ ਆਪ ਚਲਾਵੇ, ਨਿਹਚਲ ਹੈ ਵਪਾਰੀ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਪਰ ਡਾਰੀ। ਕਹਿਤ ਕਬੀਰ ਸੁਨੋ ਰੇ ਸੰਤੋ, ਨਿਭੀ ਖੇਪ ਹਮਾਰੀ। ਕੀ ਸਮਝਾਉਂਦੇ ਆ ਭਗਤ ਜੀ? ਕਿਨਹੀ ਵਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਸੰਸਾਰੀ ਗਿਆਨ ਨੇ ਉਹਨਾਂ ਨੂੰ ਕਾਂਸੀ ਕਹਿਤਾ, ਤਾਂਬਾ ਕਹਿਤਾ। ਮੰਦਰਾਂ ਦੇ ਵਿੱਚ ਲੌਂਗ ਸੁਪਾਰੀ ਚੜ੍ਹਦੇ ਸੀਗੇ। ਉਹਨੂੰ ਧਰਮ ਦੇ ਵਿੱਚ ਇਹ ਲੋਕ ਮੰਨਦੇ ਸੀ ਵੀ ਇਹੀ ਧਰਮ ਹੈ। ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ, ਗਾਵੇ ਰਾਜੇ ਰਾਣੀਆਂ, ਬੋਲੇ ਆਲ ਪਤਾਲ। ਆਲ ਪਤਾਲ ਦੀਆਂ ਗੱਲਾਂ ਕਰਦੇ ਸੀਗੇ, ਰਾਜਿਆਂ ਦੀਆਂ ਕਹਾਣੀਆਂ ਸੁਣਾਉਂਦੇ ਨੇ ਧਰਮ ਦੇ ਵਿੱਚ ਲਿਆ ਕੇ। ਅਸੀਂ ਵੀ ਉਹੀ ਕੰਮ ਕਰੀ ਜਾਂਦੇ ਹਾਂ, ਕੋਈ ਵੀ ਸੇਵਾ ਕਰਦੇ ਹਾਂ ਗੁਰੂ ਘਰ ਜਾ ਕੇ ਜਾਂ ਕਿਤੇ, ਉਹਨੂੰ ਧਰਮ 'ਚ ਲੈ ਆਉਂਦੇ ਹਾਂ। ਉਹ ਸਾਡੇ ਫਰਜ਼ ਨੇ। ਸੇਵਾ ਤਾਂ ਭਾਈ ਇਹੀ ਹੈ ਜੋ ਸਾਨੂੰ ਗੁਰੂ ਸਾਹਿਬ ਸਮਝਾਉਂਦੇ ਨੇ। ਗੁਰ ਕੀ ਸੇਵਾ, ਸ਼ਬਦ ਵਿਚਾਰ, ਗੁਣ ਗਾਵਤ ਤੇਰੀ ਉਤਰਸ ਮੈਲ। ਜਪਜੀ ਸਾਹਿਬ, ਉਹ ਤੂੰ ਗੁਣ ਤਾਂ ਵਿਚਾਰ ਕੇ ਦੇਖ ਕੁਦਰਤ ਦੇ, ਜਿਹੜੀ ਤੇਰੀ ਹਉਮੈ ਦੀ ਮੈਲ ਜੇ ਨਿਕਲ ਜੂਗੀ। ਐਵੇਂ ਚੌੜਾ ਹੋਇਆ ਫਿਰਦਾ ਜੀਵ। 10 ਟਕਾ ਅਨਾਜ ਏਡੋ ਡੇਢੋ ਜਾਤ ਹੈ ਭਗਤ ਜੀ ਦਾ ਹੀ ਹੈ। ਇਹ ਸਾਰੇ ਵਪਾਰ ਕਰਦੇ ਨੇ ਕਾਹਦਾ? ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਵਣਜਿਆ ਨਾਮ ਗੋਬਿੰਦ। ਸੰਤ ਕੀ ਵਣਜ ਕਰਦੇ ਨੇ? ਨਾਮ ਦਾ। ਨਾਮ ਤਾਂ ਫਿਰ ਹੁਕਮ ਹੈ ਭਾਈ, ਹੁਕਮ 'ਚ ਰਹਿੰਦੇ ਨੇ, ਭਾਣੇ 'ਚ ਰਹਿੰਦੇ ਨੇ। ਐਸੀ ਖੇਪ ਹੁੰਦੀ ਹੈ ਉਹਨਾਂ ਕੋਲੇ, ਇਹ ਨਾਮ ਦੀ ਖੇਪ ਹੁੰਦੀ ਹੈ ਉਹਨਾਂ ਕੋਲੇ। ਹਰ ਕੇ ਨਾਮ ਕੇ ਵਪਾਰੀ, ਇਹ ਵਪਾਰ ਕਰਦੇ ਨੇ ਹਰ ਦੇ ਨਾਮ, ਪਹਿਲਾਂ ਆਪ ਪ੍ਰਾਪਤ ਕਰਦੇ ਨੇ, ਫਿਰ ਦੂਜਿਆਂ ਨੂੰ ਦਿੰਦੇ ਨੇ। ਸੰਤ ਲੋਕ ਪਹੁੰਚ ਜਾਂਦੇ ਨੇ। ਆਪਾਂ ਵੀ ਤਾਂ ਸੰਤ ਲੋਕ ਪਹੁੰਚਣਾ ਵਾ।
ਇਹ ਤਾਂ ਮ੍ਰਿਤ ਲੋਕ ਆ, ਇੱਥੇ ਸੰਤ ਲੋਕ ਭਾਲੀ ਜਾਂਦੇ ਹਾਂ ਆਪਾਂ। ਮਰਨ ਲਖਾਏ ਮੰਡਲ ਮੇ ਆਏ, ਜੀਵਨ ਸਾਜੇ ਮਾਈ। ਬਾਣੀ ਨੇ ਜੀਵਨ ਸਾਜਣਾ, ਉਹ ਛੱਡਤੀ। ਮ੍ਰਿਤ ਲੋਕ ਨੂੰ ਸਵਰਗ ਬਣਾ ਰਹੇ ਹਾਂ ਅਸੀਂ, ਇਹ ਨਹੀਂ ਬਣਨਾ ਭਾਈ, ਇਹਨੂੰ ਸਮਝਣ ਦੀ ਲੋੜ ਹੈ। ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਐਸਾ ਹੀਰਾ ਗਿਆਨ ਜਦੋਂ ਹੱਥ ਚੜ੍ਹਦਾ ਹੈ, ਬੁੱਧੀ ਮਨ ਨੂੰ ਜਿੱਤ ਲੈਂਦੀ ਹੈ, ਸੰਸਾਰ ਛੁੱਟ ਜਾਂਦਾ ਹੈ। ਰਹਾਉ। ਸਾਚੇ ਲਾਏ ਤਉ ਸੱਚ ਲਾਗੇ, ਸਾਚੇ ਕੇ ਵਪਾਰੀ ਬਿਹਾਰੀ। ਸੱਚ ਦਾ ਗਿਆਨ ਜਦੋਂ ਮਿਲਦਾ, ਫਿਰ ਹੀ ਸੱਚ ਦਾ ਉਸਤਤ ਕਰਾਂਗੇ ਆਪਾਂ ਭਾਈ। ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਇਹ ਮਾਰਗ 'ਤੇ ਤਾਂ ਸੱਚ ਦੀ ਉਸਤਤ ਹੁੰਦੀ ਆ, ਆਪਣੀ ਤਾਂ ਹੁੰਦੀ ਹੀ ਨਹੀਂ ਭਾਈ। ਫਿਰ ਆਪਾਂ ਕਿਹੜੇ ਮਾਰਗ 'ਤੇ ਚੱਲਦੇ ਹਾਂ ਜਿਹੜੀ ਆਪਦੀ ਉਸਤਤ ਕਰਾਉਂਦੇ ਹਾਂ ਆਪਾਂ? ਨੌਵੇਂ ਪਾਤਸ਼ਾਹ ਦਾ ਵੀ ਪਹਿਲਾ ਸ਼ਲੋਕ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਹੁ ਨਾਨਕ ਭਜ ਹਰ ਮਨਾ ਜਹ ਬਿਧ ਜਲ ਕੋ ਮੀਨ। ਮੱਛੀ ਪਾਣੀ ਚੋਂ ਬਾਹਰ ਆਉਂਦੀ ਹੈ, ਇਹ ਵਿਧੀ ਹੈ, ਫਿਰ ਉਹਦੀ ਮੌਤ ਹੈ। ਅਸੀਂ ਹੁਕਮ ਤੋਂ ਬਾਹਰ ਜਾਂਦੇ ਹਾਂ, ਸਾਡੀ ਮੌਤ ਹੈ। ਇਹਨੂੰ ਸਮਝਣ ਦੀ ਲੋੜ ਹੈ ਭਾਈ। ਸਾਚੇ ਲਾਏ ਤੋ ਸੱਚ ਲਾਗੇ, ਸਾਚੇ ਕੇ ਵਿਵਹਾਰੀ, ਸਾਚੀ ਵਸਤ ਕੇ ਭਾਰ ਚਲਾਏ, ਪਹੁੰਚਾਏ ਭੰਡਾਰੀ। ਭੰਡਾਰ ਹੀ ਹੈ ਫਿਰ ਗਾਹਾਂ ਅੱਗੇ ਭਾਈ। ਹੁਣ ਆਪਾਂ ਕਾਹਦੇ ਭੰਡਾਰੇ ਕਰਦੇ ਹਾਂ? ਕੋਈ ਲੰਗਰ ਲਾ ਲੈਂਦਾ ਹੈ, ਉਹ ਭੰਡਾਰਾ ਕਰਨਾ ਸੀ ਭਾਈ ਗਿਆਨ ਦਾ। ਭੁਗਤ ਗਿਆਨ ਦਇਆ ਭੰਡਾਰਨ। ਜੇ ਤੁਹਾਡੇ ਕੋਲ ਭੰਡਾਰਾ ਹੋਊ, ਫਿਰ ਦਇਆ ਅੰਦਰ ਹੋਊ, ਫਿਰ ਹੀ ਭੰਡਾਰਾ ਲਾਉਂਗੇ ਗਿਆਨ ਦਾ। ਖਾਣ ਪੀਣ ਦਾ ਕਰੀ ਜਾਂਦੇ, ਆਤਮਾ ਭਟਕੀ ਜਾਂਦੀਆਂ ਨੇ। ਆਪੇ ਰਤਨ ਜਵਾਹਰ ਮਾਣਕ, ਆਪੇ ਹੈ ਪਸਾਰੀ, ਆਪੇ ਦਿਦਸ ਆਪ ਚਲਾਵੇ, ਨਿਹਚਲ ਹੈ ਵਪਾਰੀ। ਇਹ ਨਿਹਚਲ ਵਪਾਰ ਹੈ ਭਾਈ। ਇਹ ਕਰਨ ਆਈ ਹੈ ਆਤਮਾ। ਇਹ ਸੱਚ ਦੇ ਗਿਆਨ ਤੋਂ ਬਿਨਾਂ ਆਪਾਂ ਕਰ ਨਹੀਂ ਸਕਦੇ, ਸੱਚ ਨਾਲ ਜੁੜੇ ਤੋਂ ਬਿਨਾਂ ਆਪਾਂ ਕਰ ਨਹੀਂ ਸਕਦੇ। ਆਪਾਂ ਜੁੜੇ ਹੋਏ ਹਾਂ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਆਪਾਂ ਉਹਦੇ ਨਾਲ ਜੁੜੇ ਹੋਏ ਹਾਂ, ਉਹਨੂੰ ਸੱਚ ਸਮਝੀ ਬੈਠੇ ਹਾਂ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਭਰ ਡਾਰੀ। ਇਹ ਕੰਮ ਕਰਨਾ ਆਪਾਂ, ਮਨ ਨੂੰ ਬੈਲ ਬਣਾਉਣਾ ਹੈ, ਮਨ ਨੂੰ ਸਾਧ ਨਹੀਂ ਬਣਾਉਣਾ, ਮਨ ਨੂੰ ਤਾਂ ਬੈਲ ਬਣਾਉਣਾ। ਇਹਦੇ ਉੱਪਰ ਕੀ ਲੱਦਣਾ ਵਾ? ਮਨ ਕਰ ਬੈਲ ਸੁਰਤ, ਸੁਰਤ ਹੁੰਦੀ ਹੈ ਰਾਹ ਸਾਨੂੰ ਦੀਂਹਦਾ ਹੈ, ਉੱਤੇ ਚੱਲਣਾ, ਇਹ ਪੈਂਡਾ ਬਣਾਉਣਾ ਸੁਰਤ ਦਾ ਧਿਆਨ, ਗਿਆਨ ਦੀ ਗੋਨ ਬੋਰੀ 'ਤੇ ਭਰ ਕੇ ਰੱਖਣੀ ਹੈ। ਜਦੋਂ ਵੀ ਕੋਈ ਬੋਲਦਾ ਵਾ, ਇਹਨੂੰ ਗਿਆਨ ਨਾਲ ਘੂਰਨਾ। ਪ੍ਰਭ ਕੇ ਸਿਮਰਨ ਜਪ ਤਪ ਪੂਜਾ, ਸਿਮਰਨ ਤੋਂ ਭਾਵ ਸੋਝੀ, ਤੇ ਸੋਝੀ ਹੋ ਜਾਂਦੀ ਹੈ, ਫਿਰ ਸਾਡਾ ਜਪ ਪੂਰਾ ਹੋ ਜਾਂਦਾ ਹੈ। ਤਪ ਮਨ ਨੂੰ ਘੂਰ ਕੇ ਰੱਖਣਾ, ਪੂਜਾ ਪਰਮਾਤਮਾ ਦਾ ਜਸ ਸ਼ੁਰੂ ਹੋ ਜਾਂਦਾ ਵਾ। ਇਹਨੂੰ ਸਮਝਣ ਦੀ ਲੋੜ ਹੈ ਭਾਈ, ਇਹ ਆਪਾਂ ਕਰਨਾ ਵਾ। ਆਪਾਂ ਤਾਂ ਮਨ ਨੂੰ ਸੰਤ ਬਣਾਈ ਬੈਠੇ ਹਾਂ, ਮਨ ਨੂੰ ਸਤਿਗੁਰੂ ਬਣਾਈ ਬੈਠੇ ਹਾਂ, ਸਾਰੀਆਂ ਡਿਗਰੀਆਂ ਦੇਤੀਆਂ ਮਨ ਨੂੰ ਆਪਾਂ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਭਰ ਡਾਰੀ, ਕਹਿਤ ਕਬੀਰ ਸੁਨੋ ਰੇ ਸੰਤੋ, ਨਿਭੀ ਖੇਪ ਹਮਾਰੀ। ਸੰਤਾਂ ਨੂੰ ਸਮਝਾਉਂਦੇ ਨੇ ਸੰਸਾਰੀ। ਸੰਤ ਲੋਕ ਅੱਗੇ ਹੈ, ਇੱਥੇ ਨਹੀਂ ਹੁੰਦਾ ਸੰਤ ਲੋਕ, ਇਹ ਮ੍ਰਿਤ ਲੋਕ ਹੈ। ਰਹਿਰਾਸ ਵੀ ਰੋਜ਼ ਪੜ੍ਹਦੇ ਹਾਂ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਇਹਾਂ ਖਾਟ ਚਲੋ ਹਰ ਲਾਹਾ, ਅੱਗੇ ਬਸਨ ਸੁਹੇਲਾ। ਜੇ ਅੱਗੇ ਜਾਣਾ ਹੈ ਸੰਤ ਲੋਕ ਤਾਂ ਹਰ ਲਾਹਾ, ਹਰ ਬਾਣੀ ਕਥਾ ਹੈ, ਹਰ ਨਾਮ ਨਾਲ ਜੁੜਨਾ ਪਊ, ਇਹੀ ਆਪਾਂ ਕਮਾਈ ਕਰਨੀ ਆ। ਉਹੀ ਭਗਤ ਜੀ ਸਮਝਾਉਂਦੇ ਆ, ਕਹਿਤ ਕਬੀਰ ਸੁਨੋ ਰੇ ਸੰਤੋ, ਸੰਸਾਰੀ ਸੰਤਾਂ ਨੂੰ ਸਮਝਾਉਂਦੇ ਨੇ, ਨਿਭੀ ਖੇਪ ਹਮਾਰੀ, ਇਹ ਖੇਪ ਸਾਡੀ ਨਾਮ ਦਾ ਵਣਜ ਤਾਂ ਨਿਭਿਆ।
ਕਿਉਂ ਅਸੀਂ ਕੀ ਕੀਤਾ? ਮਨ ਨੂੰ ਬੈਲ ਬਣਾਇਆ। ਆਓ ਸਾਰੇ ਮਿਲ ਕੇ, ਇਹ ਮਨ ਨੂੰ ਜਿੱਤਣ ਦੀ ਵਿਧੀ ਹੈ। ਮਨ ਵਸਾਵੇ ਨਾਨਕਾ ਜੇ ਪੂਰਨ ਕਿਰਪਾ ਹੋਏ, ਪੂਰਨ ਕਿਰਪਾ ਲਈਏ ਦਾਤੇ ਦੀ, ਸਾਡਾ ਵੀ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।